ਇਹ ਸਰਕਾਰੀ ਪ੍ਰਾਪਰਟੀ ਸਾਡੀ ਹਿੱਕ ਤੇ ਬਣੀ ਹੋਈ ਹੈ ਬਾਈ ਜੀ, ਹਰੀਨੋ ਪਿੰਡ ਦੇ ਖੇਤਾਂ ਦੇ ਵਿੱਚ। ਤੇ ਸਾਡਾ ਝੋਨਾ ਤੁਸੀਂ ਮੰਡੀ ਦੇ ਵਿੱਚ ਜਾ ਕੇ ਵੇਖ ਲਓ, ਇੱਕ ਗੱਟੇ ਮਗਰ 7-7 ਕਿਲੋ ਕਾਟ ਮੰਗਦੇ ਆ ਸਾਥੋਂ। ਤੇ ਆ ਰਾਜਸਥਾਨ ਦਾ ਤੇ ਯੂਪੀ ਦਾ ਪਤਾ ਨਹੀਂ ਕਿਹੜੀ ਕਿਹੜੀ ਸਟੇਟ ਦਾ ਝੋਨਾ ਗਿੱਲਾ 26-26 ਮੌਚਰ ਵਾਲਾ ਇੱਥੇ ਲਾਈ ਜਾਂਦੇ ਆ। ਇੱਥੇ ਸਫਾਈ ਕਰਕੇ ਆ ਮਸ਼ੀਨਾਂ ਦੇ ਵਿੱਚ ਉਹ ਝੋਨੇ ਨੂੰ ਸਿਉਣਾ ਬਣਾਇਆ ਜਾ ਰਿਹਾ।
ਅੰਨੀ ਪੀਂਦੀ ਆ ਤੇ ਕੁੱਤਾ ਚੱਟਦਾ ਹੈ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਤੇ ਪ੍ਰਸ਼ਾਸਨ ਨਾਂ ਦੀ ਕੋਈ ਵੀ ਚੀਜ਼ ਨਹੀਂ। ਮੰਡੀ ਦੇ ਵਿੱਚ ਜਾ ਕੇ ਵੇਖ ਲਓ, ਰੀਬਨ ਕੱਟਣ ਤੇ ਜ਼ੋਰ ਲੱਗਿਆ। ਰੀਬਨ ਕੱਟਣ ਵਾਸਤੇ 1000 ਗੱਟਾ ਇੰਸਪੈਕਟਰ ਨੇ ਪਾਸ ਕੀਤਾ ਸੀ, ਉਹ ਵੀ 1000 ਭਰਿਆ ਨਹੀਂ ਗਾ। ਬਾਹਰਲੀਆਂ ਸਟੇਟਾਂ ਚੋਂ ਲਿਆ ਲਿਆ ਕੇ ਝੋਨਾ, ਉਹ ਵੀ ਬੀ ਨਹੀਂ ਸੀ ਗ੍ਰੇਡ, ਉਹਦੇ ਨਾਲ ਸ਼ੈਲਰ ਭਰੇ ਜਾ ਰਹੇ ਆ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿੰਨਾ ਨੁਕਸਾਨ ਹੋਣਾ ਹੈ।
ਭਾਵੇਂ ਪੰਜਾਬ ਖੇਤੀ ਪ੍ਰਧਾਨ ਸੂਬਾ, ਪਰ ਇੱਥੇ ਕੋਈ ਵੀ ਪ੍ਰੋਪਰ ਚੰਗੀ ਤਰ੍ਹਾਂ ਦੀ ਖੇਤੀ ਨੀਤੀ ਨਹੀਂ, ਜਿਸ ਵਜ੍ਹਾ ਕਰਕੇ ਆ ਜਿਹੜਾ ਹਰ ਸਾਲ ਆ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਮੰਡੀਆਂ ਦੇ ਵਿੱਚ ਰੁਲਣਾ ਪੈਂਦਾ। ਭਾਵੇਂ ਪਿਛਲੇ ਸਾਲ ਵੀ ਮਾਨ ਸਾਹਿਬ ਨੇ ਇਹ ਕਿਹਾ ਸੀਗਾ ਕਿ ਇੱਕ ਇੱਕ ਦਾਣਾ ਜਿਹੜਾ ਉਹ ਖਰੀਦਿਆ ਜਾਊਗਾ, ਪਰ ਲਗਾਤਾਰ ਹੋਇਆ ਇਸ ਤੋਂ ਉਲਟ। 3-4 ਮਹੀਨਿਆਂ ਦੇ ਸੰਘਰਸ਼ ਤੋਂ ਬਾਅਦ ਆ ਜਿਹੜਾ ਫੇਰ ਕਿਤੇ ਜਾ ਕੇ ਝੋਨਾ ਵਿਕਿਆ ਸੀਗਾ। ਪਰ ਇਸ ਵਾਰ ਵੀ ਆ ਜਿਹੜਾ ਜਿੱਥੇ ਥੋੜੀ ਘਣੀ ਖੱਜਲ ਖੁਆਰੀ ਹੋ ਰਹੀ ਹੈਗੀ, ਉੱਥੇ ਨਾਲ ਨਾਲ ਆ ਜਿਹੜਾ ਮਾਨ ਸਾਹਿਬ ਇਹ ਗੱਲ ਆਖ ਰਹੇ ਆ ਕਿ ਕਿਸਾਨਾਂ ਦਾ ਦਾਣਾ ਦਾਣਾ ਚੱਕਾਂਗੇ, ਪਰ ਉਹ ਦਾਣਾ ਦਾਣਾ ਜਿਹੜਾ ਪੰਜਾਬ ਦਾ ਨਹੀਂਗਾ, ਸਗੋਂ ਬਾਹਰੋਂ ਆ ਰਿਹਾ ਹੈਗਾ। ਅੱਜ ਇੱਥੇ ਕਿਸਾਨਾਂ ਨੇ ਜਿਹੜਾ ਸੈਲਰ ਨੂੰ ਇੱਕ ਵਾਰੀ ਜਿੰਦਰਾ ਲਾ ਦਿੱਤਾ ਹੈਗਾ। ਕੀ ਕਾਰਨ ਹੈਗਾ, ਕਾਸ ਤੋਂ ਲਾਇਆ ਹੈਗਾ, ਸਮੁੱਚੀ ਗੱਲਬਾਤ ਆਪਾਂ ਇਹਨਾਂ ਕਿਸਾਨ ਵੀਰਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਅੱਛਾ ਬਾਈ ਜੀ, ਜਿੰਦਰਾ ਲਾਤਾ ਹੈਗਾ ਤੁਸੀਂ ਸੈਲਰ ਨੂੰ, ਸਰਕਾਰੀ ਪ੍ਰਾਪਰਟੀ ਨੂੰ ਜਦੋਂ ਆਪਾਂ ਜਿੰਦਰਾ ਲਾਉਣੇ ਹੋ, ਕੀ ਕਾਰਨ ਹੈਗਾ? ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ?
ਇਹ ਸਰਕਾਰੀ ਪ੍ਰਾਪਰਟੀ ਸਾਡੀ ਹਿੱਕ ਤੇ ਬਣੀ ਹੋਈ ਹੈ ਬਾਈ ਜੀ, ਹਰੀਨੋ ਪਿੰਡ ਦੇ ਖੇਤਾਂ ਦੇ ਵਿੱਚ। ਤੇ ਸਾਡਾ ਝੋਨਾ ਤੁਸੀਂ ਮੰਡੀ ਦੇ ਵਿੱਚ ਜਾ ਕੇ ਵੇਖ ਲਓ, ਇੱਕ ਗੱਟੇ ਮਗਰ 7-7 ਕਿਲੋ ਕਾਟ ਮੰਗਦੇ ਆ ਸਾਥੋਂ। ਤੇ ਆ ਰਾਜਸਥਾਨ ਦਾ ਤੇ ਯੂਪੀ ਦਾ ਪਤਾ ਨਹੀਂ ਕਿਹੜੀ ਕਿਹੜੀ ਸਟੇਟ ਦਾ ਝੋਨਾ ਗਿੱਲਾ 26-26 ਮੌਚਰ ਵਾਲਾ ਇੱਥੇ ਲਾਈ ਜਾਂਦੇ ਆ। ਇੱਥੇ ਸਫਾਈ ਕਰਕੇ ਆ ਮਸ਼ੀਨਾਂ ਦੇ ਵਿੱਚ ਉਹ ਝੋਨੇ ਨੂੰ ਸਿਉਣਾ ਬਣਾਇਆ ਜਾ ਰਿਹਾ। ਤੇ ਲੁੱਟ ਸਾਡੀ ਇਕੱਲੀ ਨਹੀਂ, ਇਹ ਰਾਜਸਥਾਨ ਤੇ ਜਿੱਥੋਂ ਵੀ ਯੂਪੀ ਦੇ ਵਿੱਚੋਂ ਝੋਨਾ ਲਿਆਉਂਦੇ ਉਹਨਾਂ ਕਿਸਾਨਾਂ ਦੀ ਵੀ ਲੁੱਟ ਆ, ਉੱਥੋਂ 12-12, 13-1300 ਨੂੰ ਖਰੀਦ ਕੇ ਤੇ ਇੱਥੇ ਸਰਕਾਰੀ ਰੇਟ ਤੇ ਸਾਡੇ ਪੰਜਾਬ ਸਰਕਾਰ ਦੇ ਗੱਟਿਆਂ ਦੇ ਵਿੱਚ ਝੋਨਾ ਲਾਇਆ ਜਾ ਰਿਹਾ। ਅਸੀਂ ਜਿੰਦਰਾ ਤਾਂ ਲਾਇਆ, ਸਾਰੇ ਪਿੰਡ ਵੱਲੋਂ ਲਾਇਆ, ਇਹ ਕਿਸੇ ਖਾਸ ਇੱਕ ਬੰਦੇ ਵੱਲੋਂ ਨਹੀਂ ਲਾਇਆ ਜਾਂ ਕਿਸੇ ਯੂਨੀਅਨ ਵੱਲੋਂ ਨਹੀਂ ਲਾਇਆ। ਅਸੀਂ ਸਾਰੇ ਪਿੰਡ ਹਰੀਨੋ ਨਗਰ ਵੱਲੋਂ ਇੱਥੇ ਜਿੰਦਰਾ ਲਾਇਆ ਤੇ ਓਨਾ ਚਿਰ ਜਿੰਦਰਾ ਲੱਗੂ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕੋਈ ਹੱਲ ਨਹੀਂ ਕੱਢਦੇ। ਤੇ ਆਹ ਝੋਨਾ ਜਿਹੜਾ ਲਾਇਆ ਇਹਦਾ ਜਵਾਬਦੇਹ ਨਹੀਂ ਹੁੰਦਾਗਾ ਸੈਲਰ ਵਾਲਾ ਮਾਲਕ ਤੇ ਸਰਕਾਰ ਜਵਾਬਦੇਹ ਨਹੀਂ ਹੁੰਦੀ, ਓਨਾ ਚਿਰ ਇਹ ਜਿੰਦਰਾ ਲੱਗੂਗਾ।
ਅੱਛਾ ਪ੍ਰਧਾਨ ਜੀ, ਇਸ ਵਾਰ ਮੰਡੀਆਂ ਦੀ ਕੀ ਕੰਡੀਸ਼ਨ ਹੈਗੀ, ਕੀ ਸਥਿਤੀ ਹੈਗੀ ਆ, ਵਿਕ ਰਿਹਾ ਪ੍ਰੋਪਰ ਜਾਂ ਖੱਜਲ ਖੁਆਰੀ ਹੋ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਨੀ ਪੀਂਦੀ ਆ ਤੇ ਕੁੱਤਾ ਚੱਟਦਾ ਹੈ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਤੇ ਪ੍ਰਸ਼ਾਸਨ ਨਾਂ ਦੀ ਕੋਈ ਵੀ ਚੀਜ਼ ਨਹੀਂ। ਮੰਡੀ ਦੇ ਵਿੱਚ ਜਾ ਕੇ ਵੇਖ ਲਓ, ਰੀਬਨ ਕੱਟਣ ਤੇ ਜ਼ੋਰ ਲੱਗਿਆ। ਰੀਬਨ ਕੱਟਣ ਵਾਸਤੇ 1000 ਗੱਟਾ ਇੰਸਪੈਕਟਰ ਨੇ ਪਾਸ ਕੀਤਾ ਸੀ, ਉਹ ਵੀ 1000 ਭਰਿਆ ਨਹੀਂਗਾ। ਇੱਕ ਗੱਟਾ ਵੀ ਮੰਡੀ ਦੇ ਵਿੱਚੋਂ ਚੱਕਿਆ ਨਹੀਂ। 1 ਤਰੀਕ ਦੀ ਜਿਹੜੀ ਆ ਖਰੀਦ ਸ਼ੁਰੂ ਹੋਈ ਆ, ਪਰ ਬਾਹਰਲੀਆਂ ਸਟੇਟਾਂ ਚੋਂ ਲਿਆ ਲਿਆ ਕੇ ਝੋਨਾ, ਉਹ ਵੀ ਬੀ ਨਹੀਂ ਸੀ ਗ੍ਰੇਡ, ਉਹਦੇ ਨਾਲ ਸ਼ੈਲਰ ਭਰੇ ਜਾ ਰਹੇ ਆ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਿੰਨਾ ਨੁਕਸਾਨ ਹੋਣਾ ਹੈ।
ਪਹਿਲੀ ਗੱਲ ਤਾਂ ਇਹ 12-1300 ਨੂੰ ਖਰੀਦਿਆ ਹੋਇਆ ਝੋਨਾ ਸਰਕਾਰ ਦੇ ਖਾਤੇ ਜਿਹੜਾ 2399 ਰੁਪਏ ਆ, ਉਸ ਰੇਟ ਵਿਕਣਾ ਇਹ। ਤੇ ਦੂਜੀ ਗੱਲ, ਪੰਜਾਬ ਦਾ ਅੰਕੜੇ ਜਦੋਂ ਪੇਸ਼ ਹੋਏ, ਔਸਤ ਝਾੜ ਹੈ ਜਿਹੜਾ ਉਹ 40 ਕੁਇੰਟਲ ਆਉਣਾ ਹੈ, ਜਦੋਂ ਕਿ ਸਾਡੇ ਪੱਲੇ 24-23 ਕੁਇੰਟਲ ਹੀ ਪੈਂਦਾ ਹੈ। ਤਾਂ ਇਹ ਵੱਡੀ ਪੰਜਾਬ ਦੀ ਲੁੱਟ ਹੈ। ਪ੍ਰਸ਼ਾਸਨ ਸੁੱਤਾ ਹੈ, ਸਰਕਾਰ ਸੁੱਤੀ ਹੋਈ ਹੈ। ਸਰਕਾਰ ਕੇਵਲ ਤੇ ਕੇਵਲ ਟਰਾਂਸਫਾਰਮਾਂ ਦੇ ਉਦਘਾਟਨ ਕਰਨ ਤੇ ਲੱਗੀ ਹੈ। ਮੰਡੀਆਂ ਦੇ ਵਿੱਚ ਕੋਈ ਵੀ ਮੈਨੂੰ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦਿਸਿਆ। ਮੰਡੀ ਦੇ ਵਿੱਚੋਂ ਆਏ ਆ, ਨਾ ਇੰਸਪੈਕਟਰ ਆ ਉੱਥੇ, ਨਾ ਕੋਈ ਉੱਥੇ ਹੋਰ ਮਾਰਕੀਟ ਕਮੇਟੀ ਦਾ ਕੋਈ ਮੁਲਾਜ਼ਮ ਹੈ ਜਿਹਨੂੰ ਫੋਨ ਕਰੀਦਾ, ਮੈਨੂੰ ਜ਼ਰੂਰੀ ਕੰਮ ਹੈ, ਮੇਰੇ ਜਵਾਕਾਂ ਦੀ ਪੇਰੈਂਟਸ ਮੀਟਿੰਗ ਹੈ, ਆਹੀ ਜਵਾਬ ਮਿਲਦੇ ਆ। ਸੋ ਵੱਡੀ ਪੱਧਰ ਤੇ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਤੇ ਇਸ ਲੁੱਟ ਨੂੰ ਜਿੰਨੀ ਕੁ ਸਾਥੋਂ ਕੋਸ਼ਿਸ਼ ਹੋਈ ਹੈ ਬਚਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਪ੍ਰਧਾਨ ਜੀ, ਇੱਕ ਇਹ ਵੀ ਹੁੰਦਾ ਹੈਗਾ ਆਮ ਤੌਰ ਦੇ ਉੱਤੇ ਜਦੋਂ ਖਰੀਦ ਨਹੀਂ ਹੁੰਦੀ ਗੀ ਤਾਂ ਇੱਕ ਇਹ ਵੀ ਕਿਹਾ ਜਾਂਦਾ ਹੈਗਾ ਇੰਸਪੈਕਟਰਾਂ ਵੱਲੋਂ ਕਿ ਨਮੀ ਦੀ ਮਾਤਰਾ ਜਿਹੜੀ ਉਹ ਪ੍ਰੋਪਰ ਨਹੀਂ ਗੀ। ਕੀ ਜ਼ਿਆਦਾ ਗਿੱਲਾ ਤਾਂ ਨਹੀਂ ਵੱਢ ਰਹੇ ਹੈਗੇ ਕਿਸਾਨ?
ਹੋ ਸਕਦਾ ਥੋੜਾ ਜਿਹਾ ਗਿੱਲਾ ਹੋਵੇ, ਪਰ ਜਿਹੜਾ ਇੰਸਪੈਕਟਰ ਨੇ ਪਾਸ ਕਰਤਾ, 1000 ਗੱਟਾ ਪਾਸ ਕਰਤਾ, ਲਿਖਤਾ ਵੀ 1000 ਗੱਟੇ ਦੀ ਬੋਲੀ ਲਾਤੀ ਤੇ ਉਹਨੂੰ ਭਰਿਆ ਜਾਵੇ, ਉਹ ਕਿਉਂ ਨਹੀਂ ਭਰਿਆ?
ਜੀ। ਹੂੰ ਹੂੰ ਹੂੰ
ਕਾਰਨ ਕੀ ਹੈ? ਖਾਨਾ ਪੂਰਤੀਆਂ ਹੋ ਰਹੀਆਂ।
ਹੂੰ
ਐਸ ਸ਼ੈਲਰ ਦੇ ਵਿੱਚ ਆ ਕੇ ਮੋਇਸਚਰ ਕੱਢਣ ਨਾ, ਜਿਹੜਾ ਟਰਾਲੀਆਂ ਲਾਈ ਜਾਂਦੇ ਆ, ਕੀ ਇਹਨਾਂ ਦਾ 17 ਮੋਇਸਚਰ ਹੈ? ਆ ਕੇ ਦੇਖਣ।
ਜੀ।
ਪਰ ਬਿਲਕੁਲ ਨਹੀਂ। ਲੋਕਾਂ ਦੀਆਂ, ਕਿਸਾਨਾਂ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਜਿਹੜੇ ਇਹ ਵਪਾਰੀ ਵਰਗ ਹੈ ਉਹਨਾਂ ਦੇ ਮੂਹਰੇ ਸੁੱਟਿਆ ਹੋਇਆ ਹੈ। ਉਹ ਇਹਨਾਂ ਨੂੰ 5 ਦਿਨ 50 ਦਿਨ ਇਹਨਾਂ ਦੀ ਫਸਲ ਦੀ ਲੁੱਟ ਹੋ ਰਹੀ ਹੈ ਤੇ ਜਿਹੜੇ ਸਰਕਾਰ ਅਧਿਕਾਰੀ ਹੈ, ਸਰਕਾਰ ਹੈ, ਉਹ ਚੁਟਕਲੇ ਸੁਣਾਉਣ ਦੇ ਵਿੱਚ ਮਸ਼ਰੂਫ ਹੈ।
ਜੀ। ਨਹੀਂ ਬਾਈ, 3 ਸਾਲਾਂ ਦਾ ਕਾਰਜਕਾਲ ਹੋ ਗਿਆ। 3 ਸਾਲਾਂ ਦੇ ਕਾਰਜਕਾਲ ਦੇ ਦੌਰਾਨ ਸੱਤਾ ਦੇ ਵਿੱਚ ਆਉਣ ਤੋਂ ਪਹਿਲੇ ਇਹ ਗੱਲ ਆਖੀ ਗਈ ਸੀਗੀ ਕਿ ਹਰੇਕ ਪਾਸੇ ਜਿਹੜਾ ਬਦਲਾਅ ਆਊਗਾ, ਕੋਈ ਨਜ਼ਰ ਆ ਰਿਹਾ ਬਦਲਾਅ?
ਬਾਈ ਜੀ, ਸਾਨੂੰ ਤਾਂ ਛੋਟੇ ਛੋਟੇ ਹੁੰਦੇ ਹੀ ਐਡੇ ਐਡੇ ਜਦੋਂ ਝੋਨੇ ਦੇ ਮੰਡੀਆਂ ਦੇ ਵਿੱਚ 10-10 ਦਿਨ ਪੈਣਾ ਪੈਂਦਾ ਸੀ। ਹੁਣ ਤਾਂ ਜਵਾਕਾਂ ਕੋਲੇ ਮੋਬਾਇਲ ਹੈਗੇ, ਉਦੋਂ ਹੀ ਝਾਕੀ ਜਾਂਦੇ ਘਰ ਵਾਲਿਆਂ ਨੂੰ ਚਾਹ ਆਊਗੀ। ਅਕਾਲੀਆਂ ਦੀ ਸਰਕਾਰ ਵੀ ਆਈ ਆ, ਕਾਂਗਰਸ ਦੀ ਸਰਕਾਰ ਵੀ ਆਈ ਤੇ ਹੁਣ ਬਦਲਾਅ ਵਾਲਿਆਂ ਦੀ ਸਰਕਾਰ ਵੀ ਆਈ ਆ, ਤੇ ਕੋਈ ਬਦਲਾਅ ਸਾਨੂੰ ਤਾਂ ਅੱਜ ਤੱਕ ਵੇਖਣ ਨੂੰ ਮਿਲਿਆ ਨਹੀਂਗਾ। ਅਸੀਂ ਤਾਂ 15-15 ਦਿਨ ਝੋਨੇ ਕੋਲੇ ਪੈਂਦੇ ਰਹੇ ਹਾਂ ਆਪ।
ਜੀ।
ਅੱਜ ਮੇਰੀ ਉਮਰ 35 ਸਾਲ ਹੋ ਗਈ ਤੇ ਅਸੀਂ 10-12 ਸਾਲਾਂ ਦੇ ਜੋ ਸਾਨੂੰ ਘਰ ਦੇ ਕਹਿੰਦੇ ਵੀ ਜਾ ਕੇ ਝੋਨੇ ਕੋਲੇ ਪਾਓ।
ਜੀ। ਇਹਨਾਂ ਨਾਲ ਗੱਲ ਕੀਤੀ ਹੈਗੀ ਤੁਸੀਂ ਇੱਥੋਂ ਦੇ ਜੋ ਅਧਿਕਾਰੀ ਹੈਗੇ ਆ ਵੀ ਇਹ ਬਾਹਰੋਂ ਆ ਰਿਹਾ ਹੈਗਾ, ਕਿ ਇਹਨਾਂ ਨੂੰ ਪੁੱਛਿਆ ਨਹੀਂਗਾ ਵੀ ਕਿਵੇਂ ਲਵਾ ਰਹੇ ਹੋ ਤੁਸੀਂ?
ਅਧਿਕਾਰੀਆਂ ਨਾਲ ਬਾਈ ਜੀ ਇੱਕ ਬੰਦੇ ਦੀ ਗੱਲ ਹੋਈ ਸੀ ਇੱਥੇ, ਸਾਡੇ ਯੂਨੀਅਨ ਦੇ ਪ੍ਰਧਾਨ ਆ ਉਹ ਵੀ ਪਿੰਡ ਦੇ, ਰਾਜਾ ਸਿੰਘ, ਤੇ ਉਹਨਾਂ ਨੂੰ ਕੋਈ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ।
ਹੂੰ
ਉਹ ਕਹਿੰਦੇ ਵੀ ਅੱਜ ਦਾ ਦਿਨ ਲੈ ਲੈਣ ਦਿਓ ਯਾਰ, ਇਹ ਬੇਸ਼ਰਮੀ ਦੀ ਹੱਦ ਹੈ ਇੱਕ ਵੀ ਅੱਜ ਦਾ ਦਿਨ ਲਾ ਲੈਣ ਤੋਂ ਫੇਰ ਨਹੀਂ ਲਵਾਉਂਦੇ।
ਹੂੰ
ਕਿਉਂ ਲੈ ਲੈਣ ਤੇ ਬਾਈ? ਬਗਾਨੀ ਸਟੇਟ ਦਾ ਸਾਡਾ ਤਾਂ ਤੁਸੀਂ ਗੱਟਾ ਵੀ ਨਹੀਂ ਚੱਕਿਆ ਯਾਰ ਮੰਡੀ ਦੇ ਵਿੱਚੋਂ, ਤੇ ਅਸੀਂ ਕਿਉਂ ਲੈ ਲੈਣ ਤੇ ਰਾਜਸਥਾਨ ਦਾ ਝੋਨਾ? ਤਿੰਨ ਟਰੈਕਟਰ ਖੜੇ ਆ RJ 31 ਵਾਲੇ ਬਾਈ ਜੀ, ਹਨੂਮਾਨਗੜ੍ਹ ਜ਼ਿਲ੍ਹੇ ਦੇ।
ਹੂੰ
ਜਿਨ੍ਹਾਂ ਨੇ ਉਹ ਟਰੈਕਟਰ ਭੇਜੇ ਸੀ ਉਹ ਮਾਲਕ ਵੀ ਨਹੀਂ ਫੋਨ ਚੱਕਦੇਗੇ।
ਹੂੰ
ਇੱਥੇ ਡਰਾਈਵਰ ਵਿਚਾਰੇ ਜਿਹੜੇ ਕਿਰਾਏ ਤੇ ਆਏ ਆ ਉਹ ਫਸੇ ਬੈਠੇ ਆ, ਉਹਨਾਂ ਦਾ ਫੋਨ ਵੀ ਚੱਕਣੋਂ ਹਟ ਗਏ ਜਿਹੜੇ ਮਾਲਕ ਆ, ਜਿਹੜੀ ਫਰਮ ਨੇ ਭੇਜਿਆ ਇੱਥੇ ਝੋਨਾ।
ਹੂੰ ਨਹੀਂ, ਇਹ ਬਈ ਸਿੱਧਾ ਕਿਸਾਨ ਵੇਚ ਕੇ, ਉੱਥੋਂ ਵਾਲੇ ਕਿਸਾਨ ਵੇਚ ਕੇ ਮੁਨਾਫਾ ਖੱਟ ਰਹੇ ਹੈਗੇ ਆ ਜਾਂ ਵਿੱਚੋਂ ਕੋਈ ਵਪਾਰੀ ਉਹਨਾਂ ਤੋਂ ਸਸਤਾ ਖਰੀਦ ਕੇ ਇੱਧਰ ਲਿਆ ਕੇ MSP ਤੇ ਮਹਿੰਗਾ ਵੇਚਦੇ?
ਕਿਸਾਨ ਵੇਖੋ ਬਾਈ ਜੀ, ਜਦੋਂ ਆਪਣੇ ਤਿੰਨ ਬਿੱਲ ਪਾਸ ਕਰਦੇ ਸੀ ਉਦੋਂ ਇਹੀ ਰੌਲਾ ਪਿਆ ਸੀ ਕਿ ਜਿਹੜਾ ਮੰਡੀਕਰਨ ਆ ਝੋਨੇ ਦਾ ਉਹ ਸਿਰਫ ਪੰਜਾਬ ਦੇ ਵਿੱਚ ਆ, ਹੋਰਾਂ ਸਟੇਟਾਂ ਦੇ ਵਿੱਚ, ਰਾਜਸਥਾਨ ਦੇ ਵਿੱਚ ਨਹੀਂ ਝੋਨਾ ਵਿਕਦਾ ਗਾ ਮੰਡੀਆਂ ਦੇ ਵਿੱਚ ਜਿਵੇਂ ਆਪਣੇ ਵਿਕਦਾ ਪੰਜਾਬ ਦੇ ਵਿੱਚ। ਉੱਥੋਂ ਦੇ ਕਿਸਾਨਾਂ ਦੀ ਲੁੱਟ ਖਸੁੱਟ ਕਰਕੇ ਉੱਥੇ ਲੋਕ ਝੋਨਾ ਲਾਉਣ ਲੱਗ ਗਏ, ਕਿਉਂਕਿ ਨਰਮੇ ਦਾ ਜਿਹੜਾ ਏਰੀਆ ਸਾਰਾ ਤਬਾਹ ਹੋ ਗਿਆ। BT cotton ਦੇ ਬੀਜ ਜਿਹੜੇ ਪੁਰਾਣੇ ਉਹੀ ਸੀਰੀਜ਼ ਚੱਲੀ ਜਾਂਦੀ ਆ 2 3, ਅਜੇ ਤੱਕ ਨਵੀਂ ਸੀਰੀਜ਼ ਨਹੀਂ ਲਿਆਂਦੀ ਇਹਨਾਂ ਨੇ। ਤੇ ਉਹ ਝੋਨਾ ਲਾਉਣ ਤੇ ਮਜਬੂਰ ਹੋ ਗਏ ਕਿਸਾਨ, ਕਿਉਂਕਿ ਤੇ ਉੱਥੋਂ ਦਾ ਝੋਨਾ ਜਿਹੜਾ ਉੱਥੇ ਵਿਕਦਾ ਨਹੀਂ ਮੰਡੀਆਂ ਦੇ ਵਿੱਚ। ਉੱਥੋਂ 12-12, 13-1300 ਨੂੰ ਜਿਹੜੇ ਵੱਡੇ ਵਪਾਰੀ ਆ ਉਹ ਖਰੀਦ ਕੇ ਤੇ ਉਹ ਇੱਥੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸੈਲਰਾਂ ਦੇ ਵਿੱਚ ਸਪਲਾਈ ਕਰਦੇ ਆ।
ਜੀ। ਅੱਛਾ ਪ੍ਰਧਾਨ ਜੀ, ਹਰ ਤੀਜੇ ਦਿਨ ਨਵੀਂ ਤੋਂ ਨਵੀਂ ਨੀਤੀ, ਕਦੇ ਖੇਤੀਬਾੜੀ ਬਾਰੇ ਨੀਤੀ ਬਾਰੇ ਨਵਾਂ ਖਰੜਾ ਆ ਜਾਂਦਾ, ਮੰਡੀਕਰਨ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਦੇ ਲੈਂਡ ਪੂਲਿੰਗ ਪਾਲਿਸੀ ਆ ਜਾਂਦੀ ਆ, ਤਰ੍ਹਾਂ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਕਿਸਾਨੀ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਲਿਆਂਦੀਆਂ ਜਾ ਰਹੀਆਂ ਹੈਗੀਆਂ, ਪਰ ਫਿਰ ਵੀ ਜਥੇਬੰਦੀਆਂ ਅੜ ਰਹੀਆਂ ਹੈਗੀਆਂ। ਆ ਹੁਣ ਨਵੇਂ ਤਰ੍ਹਾਂ ਦਾ ਜਿਹੜਾ ਫਰਾਡ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ?
ਸਰ, ਇਹ ਤਾਂ ਦਿਸੀ ਜਾਂਦਾ ਜੀ ਸਾਰਾ ਕੁਝ। ਸਰਕਾਰ ਤਾਂ ਮਾਰਨ ਤੇ ਤੁਲੀ ਆ ਤੇ ਆ ਵਪਾਰੀ ਨਾਲ ਰਲਿਆ ਸਰਕਾਰ ਦੇ। ਸਾਡਾ ਝੋਨਾ ਤੇ 7 ਕਿਲੋ ਗੱਟੇ ਮਗਰ ਕਾਟ ਪਾ ਰਹੇ ਆ, ਹਾਲਾਂਕਿ 18 ਤੋਂ ਵੱਧ ਮੋਚਰ ਕੋਈ ਨਹੀਂ, ਮੰਡੀ ਦੇ ਜਾ ਕੇ ਚੈੱਕ ਕਰ ਲਓ ਇਹ ਜਿਹੜਾ ਇੱਥੇ ਝੋਨਾ ਲਾ ਰਹੇ 27 28 ਆ ਮੋਚਰ।
ਜੀ।
ਇਹ ਸਰਕਾਰਾਂ ਤਬਾਹ ਕਰਨ ਤੁਲੀਆਂ ਤੇ ਜਥੇਬੰਦੀਆਂ ਲੜ ਰਹੀਆਂ ਆਪਦੇ ਤੌਰ ਤੇ, ਸਾਡਾ ਸਾਰਾ ਪਿੰਡ ਲੜ ਰਿਹਾ। ਅਸੀਂ ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਇੱਥੋਂ ਉੱਠਦੇ ਨਹੀਂ ਜੀ।
ਨਹੀਂ, ਕਾਟ ਕਿੰਨੀ ਕੁਇੰਟਲ ਮਗਰ ਕੱਟੀ ਜਾ ਰਹੀ ਆ ਜਾਂ 50 ਕਿਲੋ ਮਗਰ ਕੱਟੀ ਜਾ ਰਹੀ ਆ?
50 ਕਿਲੋ ਮਗਰ ਕਹਿ ਰਹੇ ਜੀ ਇਹ।
ਨਹੀਂ, 50 ਕਿਲੋ ਮਗਰ 7 ਕਿਲੋ ਕਾਟ ਕੱਟਦੇ ਆ?
ਹਾਂਜੀ।
ਨਹੀਂ, ਉਹ ਤਾਂ ਫਿਰ 43 ਕਿਲੋ ਦੇ ਪੈਸੇ ਮਿਲਣੇ ਆ।
ਹਾਂ, 43 ਦੇ।
ਜੀ।
ਪਿਛਲੀ ਵਾਰ ਵੀ ਇਹਨਾਂ ਨੇ ਐਂ ਕੀਤਾ ਸੀਗਾ, 100 ਗੱਟੇ ਮਗਰ 5 ਗੱਟੇ ਲੈ ਲਏ, ਕਿਸੇ ਤੋਂ 7 ਗੱਟੇ ਲੈ ਲਏ। ਐਤਕੀ ਵੀ ਇਹਨਾਂ ਦੀ ਨੀਤੀ ਇਹੀ ਹੈ। ਸਾਡੇ ਪਿੰਡ ਜਿਹੜੇ ਅਲਾਟ ਹੋਏ ਸ਼ੈਲਰ ਸਾਰੇ ਇਹ, ਇਹਨਾਂ ਦੀ ਨੀਤੀ ਇਹ ਹੈ ਵੀ ਇਹਨਾਂ ਨੂੰ ਤੰਗ ਕਰੀਏ ਤੇ ਕਾਟ ਲਈਏ।
ਹਾਂ।
ਆਹ ਰੌਲਾ, ਹੋਰ ਕੋਈ ਰੌਲਾ ਨਹੀਂ।
ਅੱਛਾ, ਆ ਹੁਣ ਜਿੰਦਰਾ ਕਦੋਂ ਖੋਲਣਾ ਹੈਗਾ? ਤੁਸੀਂ ਪ੍ਰਸ਼ਾਸਨ ਤੀਕ ਨਹੀਂ ਗਾਂਹ ਗੱਲ ਕੀਤੀ ਉੱਪਰ ਵੀ ਜੋ ਪ੍ਰਸ਼ਾਸਨਿਕ ਅਧਿਕਾਰੀ ਆ ਜਾਂ ਮੰਡੀ ਬੋਰਡ ਦੇ ਅਧਿਕਾਰੀ ਹੈਗੇ, ਉਹਨਾਂ ਤੀਕ ਨਹੀਂ ਗੱਲ ਕੀਤੀ?
ਨਹੀਂ ਸਰ, ਸਾਡੀ ਗੱਲ ਨਹੀਂ ਹੋਈ। ਇੱਕ ਦੋ ਤਿੰਨ ਅਫਸਰਾਂ ਨੂੰ ਅਸੀਂ ਲਾਇਆ ਫੋਨ, ਉਹਨਾਂ ਨੇ ਚੱਕਿਆ ਨਹੀਂ। ਮਾਲਕ ਕਹਿ ਰਿਹਾ ਸੀ ਅੱਜ ਦੀ ਦਿਹਾੜੀ ਲਵਾ ਲਓ, ਅਗਲੀ ਵਾਰ ਨੂੰ ਮੈਂ ਨਹੀਂ ਲੈਂਦਾ।
ਨਹੀਂ, ਇਹਦਾ ਕੀ ਮਤਲਬ ਹੋਇਆ? ਗੈਰ ਕਾਨੂੰਨੀ ਤਾਂ ਚੋਰੀ ਤਾਂ ਚੋਰੀ ਹੁੰਦੀ ਹੈ, ਭਾਵੇਂ ਦੀ ਰੁਪਈਏ ਦੀ ਹੋਵੇ, ਭਾਵੇਂ ਦੀ ਲੱਖਾਂ ਦੀ ਹੋਵੇ।
ਹਾਂਜੀ, ਬਸ ਮਾਲਕ ਇਹ ਕਹਿ ਰਿਹਾ, ਕਹਿੰਦਾ ਮੈਂ ਅੱਧੇ ਘੰਟੇ ਨੂੰ ਆਊਂਗਾ, ਘੰਟੇ ਨੂੰ ਆਊਂਗਾ। ਹੈ ਜਾਲੀ ਹੈ ਸਾਰਾ ਕੁਝ ਚੋਰੀ ਦਾ ਇਹ। ਇਹ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਤੇ ਐਕਸ਼ਨ ਲਿਆ ਜਾਵੇ।